ਇੱਕ ਇਸਤਰੀ ਨੇ ਇੱਕ ਬੱਕਰਾ ਔਰ ਬਾਂਦਰ ਰੱਖਿਆ ਹੋਇਆ ਸੀ। ਇੱਕ ਦਿਨ ਉਸ ਨੇ ਬੜੇ ਪ੍ਰੇਮ ਨਾਲ ਚੰਗਾ ਖਾਣਾ ਬਣਾਇਆ ਔਰ ਦਹੀਂ ਲੈਣ ਵਾਸਤੇ ਬਾਜ਼ਾਰ ਗਈ। ਬਾਂਦਰ ਨੇ ਕੀ ਕੀਤਾ, ਹੱਥ ਨਾਲ ਆਪਣਾ ਰੱਸਾ ਖੋਲ੍ਹ ਕੇ ਰੋਟੀਆਂ ਖਾ ਕੇ ਬੱਕਰੇ ਦਾ ਰੱਸਾ ਖੋਲ੍ਹ ਦਿੱਤਾ ਔਰ ਆਪਣੇ ਗਲ ਵਿੱਚ ਪਾ ਲਿਆ। ਜਦ ਉਹ ਵਾਪਸ ਆਈ ਤਾਂ ਦੇਖਿਆ ਖਾਣਾ ਹੈ ਨਹੀਂ ਔਰ ਬੱਕਰਾ ਖੁੱਲ੍ਹਾ ਫਿਰ ਰਿਹਾ ਏ। ਲੱਗੀ ਬੱਕਰੇ ਨੂੰ ਮਾਰਨ। ਕੋਈ ਕੋਲ ਖੜ੍ਹਾ ਸੱਜਣ ਦੇਖ ਰਿਹਾ ਸੀ। ਉਹਨੇ ਕਿਹਾ, ਇਹ ਬੱਕਰੇ ਬੇਕਸੂਰ ਹੈ, ਸਾਰਾ ਕਸੂਰ ਉਸ ਬਾਂਦਰ ਦਾ ਏ। ਸੋ ਆਪਣੀ ਕਾਮਨਾ ਨੂੰ ਪੂਰਾ ਕਰਨ ਵਾਸਤੇ ਇਹ ਮਨ ਰੂਪੀ ਬਾਂਦਰ ਸਭ ਕੁਝ ਕਰ ਲੈਂਦਾ ਏ। ਅਸਲੀ ਕਸੂਰ ਤਾਂ ਮਨ ਦਾ ਹੁੰਦਾ ਹੈ, ਪਰ ਸਜ਼ਾ ਵਿਚਾਰ ਸਰੀਰ ਨੂੰ ਭੁਗਤਣੀ ਪੈਂਦੀ ਹੈ।